ਨਾ ਵਧੀਆ ਵਧੀਆ, 50 ਲੱਖ ਬੰਨੀ ਮੁੰਡੇ ਨੂੰ। Fateh ਵੀ ਖੜਾ ਹੋ ਗਿਆ। ਧਾਰ ਨਾਲ ਪੁੱਤ ਲਾ ਕੇ ਲੜ ਖੜਾ ਹੋ ਜਾ, ਹੁਣ ਟਾਈਮ ਹੋ ਗਿਆ।
ਜਿਨ੍ਹਾਂ ਦਾ ਨਾਮ ਲੈ ਰਹੇ ਨੇ ਪੁੱਤ, ਅੱਗੇ ਚੱਲ ਜਾਓ। ਤੇ ਲਓ ਜੀ, ਆਹ ਬੱਚੇ ਨੇ ਜਿਹੜੇ ਸਿਲੈਕਟ ਕੀਤੇ ਗਏ ਨੇ ਤੇ ਇਹਨਾਂ ਦੇ ਵਿੱਚੋਂ ਹੁਣ ਫਾਈਨਲ ਆ ਜਿਹੜਾ ਰਿਜ਼ਲਟ ਆ ਨਾ, ਉਹ ਡਿਕਲੇਅਰ ਕੀਤਾ ਜਾਊਗਾ। ਤੇ ਜਿਹੜੇ ਬੱਚੇ ਦਾ ਟਾਈਮ ਮਤਲਬ ਜ਼ਿਆਦਾ ਵਧੀਆ ਹੋਊਗਾ ਤੇ ਪੱਗ ਜ਼ਿਆਦਾ ਸੋਹਣੀ ਹੋਊਗੀ, ਉਹਨਾਂ ਦੇ ਵਿੱਚੋਂ ਹੀ ਮਤਲਬ ਤਿੰਨ ਚਾਰ ਬੱਚਿਆਂ ਨੂੰ ਜਿਹੜਾ ਹੈਗਾ ਰਿਕਾਰਡ ਦੇ ਵਿੱਚ ਲਿਆ ਜਾਊਗਾ, ਠੀਕ ਹੈ ਜੀ।
ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਨਾ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਕਿਉਂਕਿ ਇੱਕ ਜੱਜਮੈਂਟ ਲੈਣੀ ਹੈ ਨਾ ਬਹੁਤ ਵੱਡੀ ਗੱਲ ਹੁੰਦੀ ਹੈਗੀ। ਦੁੱਧ ਦੇ ਵਿੱਚੋਂ ਘਿਓ ਨੂੰ ਕੱਢਣ ਵਾਲਾ ਕੰਮ ਹੁੰਦਾਗਾ। ਜਿਵੇਂ ਕਿ ਦੁੱਧ ਨੂੰ ਕਾੜ ਕੇ ਪਹਿਲਾਂ ਕਾੜਨੀ ਦੇ ਵਿੱਚ ਦਹੀਂ ਜਮਾਇਆ ਜਾਂਦਾ, ਫਿਰ ਉਸ ਤੋਂ ਬਾਅਦ ਹੈ ਨਾ ਰਿੜਕਿਆ ਜਾਂਦਾ ਤੇ ਉਪਰੰਤ ਮੱਖਣੀ ਕੱਢੀ ਜਾਂਦੀ ਆ, ਫਿਰ ਘਿਓ। ਤਾਂ ਇਸੇ ਤਰੀਕੇ ਦਾ ਇਹ ਪ੍ਰੋਸੀਜਰ ਹੈਗਾ ਜਿਹੜਾ ਪੱਗਾਂ ਦਾ ਦਸਤਾਰਬੰਦੀ ਦਾ ਹੋਇਆਗਾ, ਹਨਾ। ਤੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਨੂੰ ਨਾ ਕਿ ਇਕੱਲਾ ਟਾਈਮ ਲਿਮਿਟ ਦੇਖੀ ਗਈ ਹੈਗੀ ਕਿ ਕਿਹੜੇ ਬੱਚੇ ਦੀ ਏਜ ਕਿੰਨੀ ਹੈਗੀ ਤੇ ਇਹਨਾਂ ਦੇ ਕੇਸ ਰੱਖੇ ਹੋਏ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ, ਮਤਲਬ ਕਿ ਜਿਸ ਤਰ੍ਹਾਂ ਕਿ ਕੜਾ ਪਾਇਆ ਹੋਇਆ ਹੈਗਾ, ਹਨਾ। ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਬਾਬਾ ਜੀ ਨੇ ਬਹੁਤ ਵਧੀਆ ਡਿਸੀਜਨ ਲਿਆਗਾ। ਤੇ ਡਿਸੀਜਨ ਅਸੀਂ ਤੁਹਾਨੂੰ ਥੋੜਾ ਦੱਸਾਂਗੇ, ਥੋੜੀ ਜਿਹੀ ਵੇਟਿੰਗ ਦੇਵਾਂਗੇ, ਕਿਉਂਕਿ ਪਤਾ ਲੱਗਣਾ ਚਾਹੀਦਾ ਕਿ ਇੰਤਜ਼ਾਰ ਕਿੰਨਾ ਕੁ ਔਖਾ ਹੁੰਦਾਗਾ। ਸੋ ਸਾਰੀ ਸੰਗਤ ਆ ਗਈ ਜਿਹੜੀ ਇੰਤਜ਼ਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੈਠੀ ਹੈਗੀ, ਤੇ ਬੱਚਿਆਂ ਨੇ ਵੀ ਬਹੁਤ ਵਧੀਆ ਪੇਸ਼ੈਂਸ ਦਿਖਾਈ ਨੇ। ਤੁਸੀਂ ਦੇਖਦੇ ਹੋ ਕਿ ਬੱਚੇ ਨਾ ਜ਼ਿਆਦਾਤਰ ਰੌਲਾ ਪਾਉਣ ਲੱਗ ਜਾਂਦੇ ਨੇ, ਪਰ ਇੱਥੇ ਬੱਚਿਆਂ ਨੇ ਬਹੁਤ ਜ਼ਿਆਦਾ ਚੁੱਪੀ ਧਾਰੀ ਹੋਈ ਆ। ਸੋ ਬਾਬਾ ਜੀ ਰਿਜ਼ਲਟ ਜਲਦੀ ਡਿਕਲੇਅਰ ਕਰਨਗੇ ਤੇ ਦੱਸਣਗੇ ਬਾਬਾ ਜੀ, ਠੀਕ ਹੈ ਜੀ। ਆਪਣੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਗਾ? ਨਹੀਂ ਕੀਤਾ? ਨਹੀਂ, ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਲੱਗ ਰਿਹਾ ਕਿ ਬੱਚੇ ਦਾ ਨੰਬਰ ਆਊਗਾ? ਬਿਲਕੁਲ। ਤੁਹਾਡਾ ਦੋ ਦਾ ਹੈਗਾ। ਅੱਛਾ ਜੀ, ਪਹਿਲਾਂ ਤੋਂ ਪੱਗ ਬੰਨ੍ਹਦਾ ਹੈਗਾ, ਕੇਸ ਰੱਖੇ ਹੋਏ ਨੇ। ਲਓ ਜੀ, ਸਾਰੇ ਮਤਲਬ ਬੇਸਬਰੀ ਦੇ ਨਾਲ ਵੇਟ ਕਰ ਰਹੇ ਨੇਗੇ, ਹਨਾ ਜੀ, ਤੁਸੀਂ ਦੇਖ ਰਹੇ ਹੋਗੇ। ਤੇ ਬੱਚੇ ਕੱਢ ਲਏ ਨੇਗੇ, ਪਰ ਫਾਈਨਲ ਰਿਜ਼ਲਟ ਆ ਜਿਹੜਾ ਪਾਠ ਦੇ ਉਪਰੰਤ ਹੋਊਗਾ, ਤੇ ਇਸ ਕਰਕੇ ਤੁਹਾਨੂੰ ਥੋੜਾ ਜਿਹਾ ਵੇਟ ਕਰਨਾ ਪਊਗਾ, ਠੀਕ ਹੈ ਜੀ।
ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਦੇ ਮਹਾਂਵਾਕਾਂ ਅਨੁਸਾਰ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੱਜ ਆਗਮਨ ਪੁਰਬ ਹਨ, ਅਵਤਾਰ ਦਿਹਾੜੇ ਹਨ। ਇਹਨਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਕੋਟਲਾ ਨਗਰ ਨਿਵਾਸੀ ਸੰਗਤਾਂ ਵੱਲੋਂ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਨੌਜਵਾਨ ਵੀਰਾਂ ਵੱਲੋਂ ਵਿਸ਼ੇਸ਼ ਗੁਰਬਾਣੀ ਦੇ ਪ੍ਰਵਾਹ ਚਲਾਏ ਗਏ ਨੇ। ਬੀਬੀਆਂ ਵੱਲੋਂ ਇਕੱਤਰ ਹੋ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਬੜੇ ਪਿਆਰ ਸਤਿਕਾਰ ਦੇ ਨਾਲ ਕੀਤੇ ਗਏ ਨੇ। ਨੌਜਵਾਨ ਵੀਰਾਂ ਵੱਲੋਂ 0 ਤੋਂ ਲੈ ਕੇ 14 ਸਾਲ ਦੇ ਬੱਚਿਆਂ ਦੇ ਦਸਤਾਰਬੰਦੀ ਮੁਕਾਬਲੇ ਕਰਾਏ ਗਏ ਨੇ, ਜੋ ਕਿ ਬਾਹਰ ਖੁੱਲ੍ਹੇ ਪੰਡਾਲ ਦੇ ਵਿੱਚ ਸੰਪੂਰਨ ਹੋ ਚੁੱਕੇ ਨੇ। ਦਰਬਾਰ ਸਾਹਿਬ ਦੇ ਵਿੱਚ ਸਮੂਹ ਸੰਗਤਾਂ ਜੁੜੀਆਂ ਨੇ। ਗੁਰਬਾਣੀ ਕੰਠ ਮੁਕਾਬਲਾ, ਜੋ ਕਿ ਬੱਚਿਆਂ ਤੋਂ ਗੁਰਬਾਣੀ, ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਮੂਲ ਮੰਤਰ ਜਪਜੀ ਸਾਹਿਬ ਕੰਠ ਨੇ, ਉਹਨਾਂ ਤੋਂ ਹੁਣ ਬਾਣੀ ਸੁਣੀ ਜਾਵੇਗੀ। ਸੋ ਜੋ ਵੀ ਬੱਚੇ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਫਸਟ, ਸੈਕੰਡ ਆਉਣਗੇ, ਉਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣਗੇ। ਬੱਚੇ ਹਾਜ਼ਰ ਨੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਨੌਜਵਾਨ ਵੀਰਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਸੋ ਹੁਣ ਬੱਚੇ ਆਪ ਸਮੂਹ ਸੰਗਤਾਂ ਨੂੰ ਗੁਰਬਾਣੀ ਸੁਣਾਉਣਗੇ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਚੁੱਪ ਦਾ ਦਾਨ ਬਖਸ਼ਿਸ਼ ਕਰਕੇ ਆਪ ਜੀ ਨੇ ਬੱਚਿਆਂ ਦੇ ਪਾਸੋਂ ਗੁਰਬਾਣੀ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਸ਼ਾਮ ਤੱਕ ਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਵੈਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਸਤਿਨਾਮ ਕਰਤਾ ਪੁਰਖ ਨਿਰਭਉ ਨਾਮ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ। ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ। ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਾਮ ਨਾਲ ਪੁੱਤ, ਕਾਹਲੀ ਕਾਹਦੇ, ਆਪਾਂ ਨੇ ਕਿਹੜਾ ਜਾਣਾ ਕਿਤੇ। ਪਹਿਲਾਂ Fateh.
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ
ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ। ਵਾਹਿਗੁਰੂ ਜੀ ਕੀ Fateh. ਇੱਕ ਓੰਕਾਰ, ਵਾਹਿਗੁਰੂ ਜੀ ਕੀ Fateh.
ਹਾਂ, ਬਸ ਇਹਦੇ ਨਾਲ ਤੂੰ ਪਾਸ ਹੈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਹਾਂ, ਪੈਰਾਂ ਨੂੰ ਹੱਥ ਨਹੀਂ ਲਾਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ Fateh. ਪੈਰਾਂ ਨੂੰ ਹੱਥ ਨਹੀਂ ਲਾਉਣਾ।
ਵਾਹਿਗੁਰੂ ਜੀ ਕੀ Fateh.
ਇਹ ਹਾਂ, ਹੁਣ ਬੋਲ, ਹੁਣ ਪਾਠ ਸੁਣਾ, ਜੋ ਵੀ ਆਉਂਦਾ ਸੁਣਾ ਦੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਸਾਰੇ ਨਗਰ ਦੀਆਂ ਸੰਗਤਾਂ, ਬਹੁਤ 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 ਵੱਡਾ ਉਪਰਾਲਾ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ ਨੌਜਵਾਨ ਵੀਰਾਂ ਨੇ ਕੀਤਾ ਹੈ। ਦਸਤਾਰਬੰਦੀ ਮੁਕਾਬਲਾ ਜੋ ਬਾਹਰ ਖੁੱਲ੍ਹੇ ਪੰਡਾਲ ਦੇ ਵਿੱਚ ਆਪਾਂ ਨੇ ਬੱਚਿਆਂ ਦਾ ਕਰਵਾਇਆ, ਉਹਦੇ ਵਿੱਚ ਦੇਖੋ, ਇਹਦੇ ਵਿੱਚ ਬੱਚੇ ਪੱਗਾਂ ਸਾਰੇ ਹੀ ਵਧੀਆ ਬੰਨ੍ਹਦੇ ਆ, ਸਾਰੇ ਬੱਚਿਆਂ ਨੇ ਪੱਗਾਂ ਵਧੀਆ ਬੰਨ੍ਹੀਆਂ। ਥੋੜ੍ਹਾ ਜਿਹਾ ਡਿਸੀਜਨ ਲੈਣ ਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ। ਇਹਦੇ ਵਿੱਚ ਕੋਈ ਪਰਿਵਾਰ ਗੁੱਸਾ ਨਾ ਕਰੇ ਵੀ ਸਾਡੇ ਬੱਚੇ ਨੇ ਤਾਂ ਪੱਗ ਬਹੁਤ ਵਧੀਆ ਬੰਨ੍ਹੀ ਸੀ, ਪਤਾ ਨਹੀਂ ਕੀ ਗੱਲ ਆ। ਹਾਲਾਂਕਿ ਅਸੀਂ ਇਹ ਬੱਚਿਆਂ ਨੂੰ ਨਹੀਂ ਜਾਣਦੇ ਵੀ ਕੌਣ ਕਿਹਦਾ ਬੱਚਾ ਜੀ, ਪਰ ਇੱਕ ਤਾਂ ਟਾਈਮ ਲਿਮਟ, ਇੱਕ ਉਮਰ ਦਾ ਥੋੜ੍ਹਾ ਜਿਹਾ ਤਕਾਜ਼ਾ ਹੋ ਜਾਂਦਾ, ਬੱਚੇ ਦਾ ਜੋ ਕੌਨਫੀਡੈਂਸ ਆ ਉਹ ਦੇਖਣਾ ਪੈਂਦਾ ਵੀ ਹਾਂ, ਇਹ ਬੱਚੇ ਨੂੰ ਕਿੰਨਾ ਚਾਅ ਹੈ। ਇੱਕ ਬੱਚਾ ਹੁਣ ਪੱਗ ਬੰਨ੍ਹਦਾ, ਬਹੁਤ ਵਧੀਆ ਪੱਗ ਬੰਨ੍ਹਦਾ। ਸਾਡੇ 10 ਮਿੰਟ ਦਿੱਤੇ ਹੋਏ ਸਨ ਪੱਗ ਬੰਨ੍ਹਣ ਵਾਸਤੇ, 10 ਮਿੰਟ ਤੋਂ ਉਹਨਾਂ ਨੇ ਉੱਤੇ ਟਾਈਮ ਲਾਇਆ। ਪੱਗ ਬੜੀ ਵਧੀਆ ਬੰਨ੍ਹੀ ਹੈ, ਪਰ ਅਸੀਂ ਉਹਨੂੰ ਟਾਈਮ ਲਿਮਟ ਕਰਕੇ ਨਹੀਂ, ਪੱਗ ਦੇ ਵਿੱਚ ਉਹਦਾ ਨਾਮ ਅਸੀਂ ਨਹੀਂ ਰੱਖ ਸਕੇ। ਅਤੇ ਕਈ ਬੱਚਿਆਂ ਦਾ ਇੱਦਾਂ ਹੀ ਥੋੜ੍ਹਾ ਜਿਹਾ ਟਾਈਮ ਦਾ ਹੋ ਗਿਆ, ਉਮਰ ਦਾ ਹੋ ਗਿਆ। ਸੋ ਜੋ ਡਿਸੀਜਨ ਲਿਆ ਗਿਆ ਉਹ ਕੋਈ ਪੱਖਪਾਤੀ ਨਹੀਂ, ਸਾਰੇ ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਲਿਆ ਗਿਆ। ਜਿਵੇਂ ਕਿ ਜੋ ਫਸਟ ਬੱਚਾ ਹੈ, ਦਸਤਾਰਬੰਦੀ ਦੇ ਵਿੱਚ ਫਸਟ ਬੱਚਾ ਉਹ ਹੈਗਾ ਮਨਜਪ ਸਿੰਘ, ਮਨਜਪ ਬੱਚਾ ਧਰਮਵੀਰ ਸਿੰਘ ਸਪੁੱਤਰ ਹੰਸਰਾਜ ਸਿੰਘ, ਜਸਕਰਨ ਸਿੰਘ ਸਪੁੱਤਰ ਹਰਪ੍ਰੀਤ ਸਿੰਘ। ਇੱਕ ਬੱਚਾ ਹੈਗਾ ਜੋ ਸਾਰੇ ਪ੍ਰਬੰਧਕਾਂ ਦੀ ਸਹਿਮਤੀ ਦੇ ਨਾਲ ਚੌਥੇ ਨੰਬਰ ਤੇ ਆਇਆ ਬੱਚਾ, ਵਧੀਆ ਪੱਗ ਬੰਨ੍ਹੀ ਹੈ, ਟਾਈਮ ਲਿਮਟ ਘੱਟ ਤੀ, ਉਮਰ ਵੀ ਘੱਟ ਹੈ, ਥੋੜ੍ਹਾ ਜਿਹਾ ਪੱਗ ਦਾ ਸਟਾਈਲ ਚੇਂਜ ਹੈ। ਉਹਦਾ ਨਾਮ ਹੈਗਾ ਮਨਵੀਰ ਸਿੰਘ ਸਪੁੱਤਰ ਦਵਿੰਦਰ ਸਿੰਘ।
ਗੁਰਵੀਰ ਕੌਰ, ਗੁਰਲੀਨ ਕੌਰ, ਮਨਪ੍ਰੀਤ ਕੌਰ,
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜਪਜੀਤ ਕੌਰ, ਲੀਨ ਕੌਰ,
ਬੋਲੇ ਸੋ ਨਿਹਾਲ।
ਅਮਨਦੀਪ ਕੌਰ,
ਬੋਲੇ ਸੋ ਨਿਹਾਲ।
ਹਰਕਮਲ ਕੌਰ,
ਬੋਲੇ ਸੋ ਨਿਹਾਲ।
ਨਵਦੀਪ ਨਵਦੀਪ ਕੌਰ।
ਬੋਲੇ ਸੋ ਨਿਹਾਲ।
ਹਾਂ, ਇਹ ਦੂਰੋਂ ਲਓ ਜੀ।
ਇਹਨੂੰ ਸਤਿਕਾਰ ਕਰ ਰਹੇ ਨੇ ਬਾਬਾ ਜੀ। ਅੱਗੇ ਦੇਖੋ।
ਲਓ ਜੀ। ਪ੍ਰਬੰਧਕਾਂ
ਮੁਕਾਬਲੇ ਵਿੱਚ ਜੀ ਉਹਨੂੰ 2100 ਰੁਪਏ ਇਨਾਮ ਦਿੱਤਾ ਜਾ ਰਿਹਾ ਜੀ ਪ੍ਰਬੰਧਕ ਕਮੇਟੀ ਵੱਲੋਂ ਜੀ।
ਪ੍ਰਬੰਧਕਾਂ ਵੱਲੋਂ।
ਬਹੁਤ ਧੰਨਵਾਦ ਜੀ। 5 ਮਿੰਟ ਤੱਕ ਵਧੀਆ ਹੋ ਗਏ ਨੇ ਜੀ।
ਉਮਰ ਕਿੰਨੀ ਹੈ ਇਹਨਾਂ ਦੀ? ਬੋਲਿਓ ਮਾੜਾ ਜਿਹਾ। 9 ਸਾਲ।
9 ਸਾਲ ਦੀ ਉਮਰ ਹੈ।
ਉਮਰ ਬੱਚੇ 9 ਸਾਲ ਹੈ ਜੀ। ਬਹੁਤ ਵਧੀਆ ਗੱਲ ਆ। ਸੈਕਿੰਡ ਪ੍ਰਾਈਜ਼ ਦਿੱਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਵਾਹ, ਇੱਕ ਉਹ ਚੌਥੇ ਨੰਬਰ ਤੇ
ਇੱਕ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਮੁਕਾਬਲੇ 'ਚ ਭਾਗ ਲਿਆ ਸੀਗਾ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚਲੋ ਜੀ।
ਨਿਹਾਲ।
ਸਤਿ ਸ਼੍ਰੀ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ।
ਬੋਲੇ
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਗੇ ਬੋਲ।
ਅੱਗੇ ਆਓ। ਬੋਲੇ ਸੋ ਨਿਹਾਲ।
ਬੋਲੇ।
ਸਤਿ ਸ੍ਰੀ ਅਕਾਲ।
ਲਓ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਰਮਾਨ ਸਿੰਘ, ਕੁਲਵਿੰਦਰ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।
ਸਾਰੇ ਬੱਚੇ ਬਾਏ ਤੁਹਾਡੀ ਸਾਰੇ ਦੇ ਪੱਗਾਂ ਵਾਲਾ ਤੁਹਾਡੀਆਂ ਜਿਨ੍ਹਾਂ ਨੇ ਪਾਣੀ ਕੱਢ।
ਆਇਆ ਅੰਕਲ।